ਜੇਕਰ ਤੁਸੀਂ ਵੀ ਦੇਸੀ ਘਿਓ ਖਾਂਦੇ ਹੋ ਤਾਂ ਸਾਵਧਾਨ ਹੋ ਜਾਓ। ਜੀ ਹਾਂ, ਬੜੇ ਸ਼ੌਂਕ ਦੇ ਨਾਲ ਜੇਕਰ ਤੁਸੀਂ ਆ ਦੇਸੀ ਘਿਓ ਖਾ ਰਹੇ ਹੋ ਤਾਂ ਤੁਹਾਡੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਜੀ ਹਾਂ, ਇਹ ਖਬਰ ਜੋ ਹੈ ਤੁਹਾਡੀ ਸਿਹਤ ਦੇ ਨਾਲ ਜੁੜੀ ਹੋਈ ਹੈ। ਦਰਅਸਲ ਤੁਹਾਡੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਇੱਕ ਨਾਮੀ ਕੰਪਨੀ ਦੇ ਨਾਂ ਤੇ ਡੱਬੇ ਜਿਹੜੇ ਬਣਾਏ ਜਾ ਰਹੇ, ਜਿਸ ਦੇ ਵਿੱਚ ਦੇਸੀ ਘਿਓ ਭਰ ਕੇ ਬਾਜ਼ਾਰਾਂ ਦੇ ਵਿੱਚ ਵੇਚਿਆ ਜਾ ਰਿਹਾ ਹੈ, ਜੋ ਕਿ ਲੋਕੀ ਖਰੀਦ ਵੀ ਰਹੇ ਨੇ ਤੇ ਜਿਸ ਦੇ ਨਾਲ ਉਹਨਾਂ ਦੀ ਸਿਹਤ ਤੇ ਅਸਰ ਪੈ ਰਿਹਾ। ਜੀ ਹਾਂ, ਤਸਵੀਰਾਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਮੁੰਡੇ ਜਿਹੜੇ ਨੇ ਉਹ ਮੂੰਹ ਲੁਕੋਏ ਖੜੇ ਹੋਏ ਨੇ। ਇਹ ਨੌਜਵਾਨ ਨੇ ਜਿਹੜੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰ ਰਹੇ ਸੀ, ਉਹਨਾਂ ਨੂੰ ਬਿਮਾਰੀਆਂ ਦੇ ਵੱਲ ਧਕੇਲ ਰਹੇ ਸੀ। ਇਹ ਦੱਸਿਆ ਗਿਆ ਹੈ ਕਿ ਨੌਜਵਾਨ ਮਲਟੀਨੈਸ਼ਨਲ ਕੰਪਨੀ nescle ਦੇ ਨਕਲੀ ਘਿਓ ਸਸਤੇ ਰੇਟ ਤੇ ਵੇਚ ਕੇ ਮੁਨਾਫਾ ਕਮਾਉਂਦੇ ਨੇ। ਜੀ ਹਾਂ, nescle ਨਾਮੀ ਕੰਪਨੀ ਦਾ ਡੱਬਾ ਬਣਾ ਕੇ ਉਹਦੇ ਵਿੱਚ ਦੇਸੀ ਘਿਓ ਭਰ ਕੇ ਲੋਕਾਂ ਨੂੰ ਵੇਚ ਰਹੇ ਸੀ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਵੱਲੋਂ ਪਤਾ ਨਹੀਂ ਕਿੰਨੇ ਨਕਲੀ ਘਿਓ ਵੇਚ ਕੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰ ਚੁੱਕੇ ਨੇ। ਵੇਖ ਸਕਦੇ ਹੋ nescle ਇੱਕ ਵੱਡੀ ਕੰਪਨੀ, ਉਸ ਦਾ ਨਕਲੀ ਘਿਓ ਵੇਚ ਕੇ ਕਿਸ ਤਰੀਕੇ ਦੇ ਨਾਲ ਲੋਕਾਂ ਦੀ ਸਿਹਤ ਪੱਖੋਂ ਤੇ ਪੈਸੇ ਪੱਖੋਂ ਨੁਕਸਾਨ ਪਹੁੰਚਾ ਰਹੇ ਨੇ। ਦੱਸ ਦਈਏ ਕਿ ਨਕਲੀ ਦੇਸੀ ਘਿਓ ਵੇਚ ਕੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਚੁੱਕੇ ਨੇ। ਇਹਨਾਂ ਦੋਵਾਂ ਨੌਜਵਾਨਾਂ ਨੇ ਕਿਸ ਤਰੀਕੇ ਦੇ ਨਾਲ ਇਹ ਬੇਹੱਦ ਵੱਡਾ ਧੰਦਾ ਖੋਲ ਰੱਖਿਆ ਸੀ। ਨਕਲੀ ਦੇਸੀ ਘਿਓ ਬਠਿੰਡਾ ਦੇ ਕਿਸੇ ਵੱਡੀ ਫੈਕਟਰੀ ਚੋਂ ਲਿਆ ਕੇ ਵੱਖ-ਵੱਖ ਥਾਵਾਂ ਤੇ ਵੇਚਦੇ ਸੀ। ਦੱਸ ਦਈਏ ਕਿ ਨੌਜਵਾਨਾਂ ਦੀ ਪਹਿਚਾਣ ਜਗਸੀਰ ਰਾਮ ਅਤੇ ਉਮਾ ਰਾਮ ਵਜੋਂ ਹੋਈ ਹੈ ਤੇ ਇਹ ਦੋਵੇਂ ਜ਼ਿਲ੍ਹਾ ਮਾਨਸਾ ਦੇ ਰਹਿਣ ਵਾਲੇ ਨੇ। ਇਹਨਾਂ ਦੋਨਾਂ ਨੌਜਵਾਨਾਂ ਦੇ ਵੱਲੋਂ ਨਾਭਾ ਦੇ ਬਾਜ਼ਾਰ 'ਚ ਦੁਕਾਨਦਾਰ ਨੂੰ ਸਸਤੇ ਰੇਟ ਤੇ ਵੇਚਣ ਸਮੇਂ ਦੁਕਾਨਦਾਰਾਂ ਨੇ ਨਕਲੀ ਘਿਓ ਬਣਾਉਣ ਵਾਲੇ ਨੂੰ ਧਰ ਦਬੋਚਿਆ ਤੇ ਤੁਰੰਤ ਨਾਭਾ ਵਪਾਰ ਮੰਡਲ ਨੂੰ ਬੁਲਾਇਆ ਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ। ਫਿਰ ਜਾ ਕੇ ਇਹ ਪਰਦਾ ਫਾਸ਼ ਹੋਇਆ। ਨਕਲੀ ਘਿਓ ਬਣਾਉਣ ਵਾਲੇ ਦੋ ਨੌਜਵਾਨਾਂ ਨੂੰ ਪੁਲਿਸ ਨੇ ਫਿਲਹਾਲ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਦੇ ਉੱਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਇੱਕ ਗੱਲ ਹੋ ਰਿਹਾ ਕਿ ਜੋ ਇਹ ਡੱਬੇ ਲੈ ਕੇ ਆ ਰਹੇ ਨੇ ਤਾਂ ਇਹ ਕਿੱਥੋਂ ਦੇ ਇਹਨਾਂ ਦੇ ਕੋਲ ਆ ਰਹੇ ਨੇ, ਜਿਹੜੇ ਕਿ ਲੋਕ ਘਿਓ ਇਸ ਨਾਮੀ ਕੰਪਨੀ ਦੇ, nescle ਦਾ ਨਾਮੀ ਕੰਪਨੀ ਹੈ ਜਿਸ ਦਾ ਨਾਮ ਇਸਤੇਮਾਲ ਕਰਕੇ ਉਹ ਘਿਓ ਵੇਚ ਰਹੇ ਨੇ, ਤਾਂ ਇਹ ਘਿਓ ਦੇ ਡੱਬੇ ਕਿੱਥੋਂ ਆ ਰਹੇ ਨੇ? ਤਾਂ ਕੰਪਨੀ ਨੂੰ ਵੀ ਧਿਆਨ ਦੇਣ ਦੀ ਲੋੜ ਹੈ ਕਿ ਇਹ ਕੰਪ ਜਿਹੜੇ ਡੱਬੇ ਬਾਹਰ ਸੁੱਟੇ ਜਾ ਰਹੇ ਨੇ ਤਾਂ ਉਸ ਨੂੰ ਡਿਸਪੋਜ਼ ਕੀਤਾ ਜਾਵੇ, ਉਸ ਦਾ ਯੂਜ਼ ਨਾ ਕੀਤਾ ਜਾਵੇ, ਤਾਂ ਤਾਂ ਕਿ ਇਹ ਇੱਦਾਂ ਦੇ ਨੌਜਵਾਨ ਜਿਹੜੇ ਨੇ ਉਹ ਇਹਨਾਂ ਦੇ ਗਲਤ ਇਸਤੇਮਾਲ ਨਾ ਕਰ ਸਕਣ ਤੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਨਾ ਕਰ ਸਕਣ।
ਇਹ ਬਠਿੰਡੇ ਤੋਂ ਜੀ।
ਫੈਕਟਰੀ 'ਚ?
ਫੈਕਟਰੀ ਬਠਿੰਡੇ ਚਾਰ ਸੌ ਕਿੱਲੇ ਜੀ ਫੈਕਟਰੀ, ਉੱਥੋਂ ਜੀ ਇੱਕ ਬੰਦਾ ਦੇ ਕੇ ਗਿਆ ਜੀ ਆਪਾਂ ਨੂੰ ਅਤੇ ਆਪਾਂ ਅੱਗੇ।
ਅੱਛਾ।
ਕਿੰਨੇ ਟਾਈਮ ਤੋਂ ਕਰ ਰਹੇ ਹੋ ਕੰਮ?
ਇਹ ਤਾਂ ਜੀ ਇੱਕ ਦੋ ਗੇੜੇ ਕੀਤਾ ਜੀ, ਪਹਿਲਾਂ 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 ਕੀਤਾ ਹੀ ਨਹੀਂ ਜੀ ਪਹਿਲਾਂ।
ਪਹਿਲਾਂ?
ਤੁਹਾਨੂੰ ਪਤਾ ਨਹੀਂ ਸੀ ਵੀ ਇਹ ਨਕਲੀ ਆ? ਤੁਹਾਨੂੰ ਤਾਂ ਪਤਾ ਹੀ ਸੀ।
ਨਹੀਂ,
ਨਕਲੀ ਦਾ ਪਤਾ ਨਹੀਂ ਵੀ ਨਕਲੀ ਆ ਇਹ ਘਿਓ ਵੇਚ ਰਹੇ ਹੋ।
ਗਲਤੀ ਹੋ ਗਈ।
ਗਲਤੀ ਹੋ ਗਈ ਸਰ।
ਕਿੰਨੇ ਦਾ ਵੇਚਦੇ ਨੇ ਇੱਕ ਡੱਬਾ?
ਉਹ ਤਿੰਨ ਸੌ ਵੀਹ ਦਾ, ਤਿੰਨ ਸੌ ਤੀਹ ਦਾ ਇਹ।
ਕਿੰਨੇ ਡੱਬੇ ਵੇਚ ਚੁੱਕੇ ਹੁਣ ਤੱਕ?
ਹੁਣ ਤੱਕ ਜੀ
ਪਹਿਲੇ ਗੇੜੇ ਪੰਜ ਵੇਚੇ ਆ ਜੀ ਅਸੀਂ, ਉਹਦੇ ਬਾਅਦ ਸੱਤ ਤੇ ਉਹਦੇ ਬਾਅਦ ਆਹ
ਪੰਜ ਪੰਜ ਵਿੱਚ ਸੱਤ ਜੀ।
ਅੱਛਾ, ਕਿੰਨੇ ਕਿੰਨੇ ਡੱਬੇ ਵੇਚੇ ਹੁਣ?
ਪਹਿਲਾਂ ਪੰਜ ਪੇਟੀਆਂ ਲਿਆਂਦੀਆਂ ਸੀਗੀਆਂ ਜੀ, ਉਸ ਤੋਂ ਬਾਅਦ ਸੱਤ ਲੈ ਆਏ ਸੀਗੇ, ਜਿਵੇਂ ਨਫਾ ਜੁੜਿਆ, ਤੇ ਉਹ ਤੋਂ ਬਾਅਦ ਇਹ ਦਸ ਲਿਆਏ ਆ ਜੀ। ਇਹ ਦਸ ਚੋਂ ਮੰਨ ਲਾ ਤਿੰਨ ਹੀ ਵੇਚੀਆਂ ਜੀ।
ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਗਲਤੀ ਹੋ ਗਈ ਸਰ।
ਤੇ ਪਛਤਾਵਾ ਮੰਨਦੇ ਹੋ ਵੀ ਹੁਣ?
ਪੂਰਾ ਜੀ, nescle ਦਾ ਘਿਓ ਨਹੀਂ ਖਾਂਦੇ ਜੀ ਅੱਜ ਤੋਂ ਬਾਅਦ।
ਨਹੀਂ ਤਾਂ ਤੁਸੀਂ ਤਾਂ ਆਪ ਵੇਚ ਰਹੇ ਹੋ nescle ਦਾ ਓਰੀਜਨਲ ਘਿਓ ਕਿੰਨੇ ਦਾ ਪਤਾ ਤੁਹਾਨੂੰ?
ਮੰਨ ਲਾ ਛੇ ਸੌ ਸਤਾਰਾਂ ਅਠਾਰਾਂ ਰੁਪਏ ਰੇਟ ਹੈ ਜੀ।
ਛੇ ਸੌ ਦਾ, ਤੁਸੀਂ ਤਿੰਨ ਸੌ ਵੀਹ ਦਾ ਵੇਚਦੇ ਹੋ। ਕਿੰਨੇ ਦਾ ਵੇਚ ਰਹੇ ਹੋ?
ਆਹੀ ਮੰਨ ਲਾ ਚਾਲੀ ਪੰਜਾਹ ਰੁਪਏ ਮਾਰਜਨ, ਸੱਤਰ ਰੁਪਏ, ਅੱਸੀ ਰੁਪਏ ਤੱਕ ਮਾਰਜਨ ਕੱਢ ਲੈਂਦੇ।
ਕਿੰਨੇ ਦਾ ਵੇਚ ਰਹੇ ਹੋ ਤਿੰਨ ਸੌ ਤੋਂ?
ਮੰਨ ਲਾ ਤਿੰਨ ਸੌ ਦੇ ਵਿੱਚ ਵਿੱਚ ਘਰਾਂ ਦੇ।
ਤੇ ਗੱਡੀ ਕਿਹਦੀ ਹੈ ਜਿਹੜੀ ਲੈ ਕੇ ਆਏ?
ਮੇਰੀ ਆਪਦੀ ਹੈ।
ਕਿੰਨੇ ਗੇੜੇ ਲਾਏ ਹੁਣ ਤੱਕ ਨਾਭੇ?
ਇਹ ਤੀਜਾ ਗੇੜਾ ਸੀਗਾ ਜੀ ਇਹ।
ਪੰਜਾਬ, ਸਾਰੇ ਪੰਜਾਬ 'ਚ ਕਰਦੇ ਹੋ?
ਨਹੀਂ ਨਹੀਂ ਜੀ, ਇੰਨਾ ਕਿੱਥੇ।
ਹੂੰ।
ਮੰਨ ਲਓ ਪੰਜ ਪੇਟੀਆਂ ਤਾਂ ਸ਼ਾਮ ਨੂੰ ਉਤਾਰ ਕੇ ਲਾ ਮੁੜ ਗਏ ਸੀਗੇ ਜੀ। ਦੂਜੀਆਂ ਵੀ ਮੰਨ ਲਾ ਐਂ ਲਾ ਕੇ ਮੁੜ ਗਏ ਸੀ। ਆਹ ਤੀਜੀ ਉਰੇ ਇੰਨੀ ਦੂਰ ਆਏ ਅਸੀਂ, ਅਸੀਂ ਨਾ ਕੁੱਲੂ ਜਾਣਾ ਸੀਗਾ ਜੀ ਹੁਣ ਵੀ ਇੱਧਰ ਲਾਉਂਦੇ ਜਾਵਾਂਗੇ। ਤਾਂ ਸਾਡੀ ਗੱਡੀ ਸੇਪਾਂ 'ਤੇ, ਅਸੀਂ ਹੁਣ ਸੀਜ਼ਨ ਚੱਲ ਪਿਆ ਜੀ ਸਾਡਾ ਜੀ, ਤਾਂ ਕਰਕੇ ਅਸੀਂ ਲੰਘਦੇ ਜਾਂਦੇ ਜੀ ਹੁਣ।
ਇਹ ਤਾਂ ਦੁਕਾਨਦਾਰ ਕੋਲ ਵੇਚਣ ਵਾਸਤੇ ਆਏ ਤੇ ਇਹ ਕਹਿੰਦੇ ਅਸੀਂ ਬਠਿੰਡੇ ਤੋਂ ਆਏ ਹਾਂ ਵੇਚਣ ਵਾਸਤੇ, ਤੇ ਇਹਦਾ nescle ਦਾ ਰੇਟ ਹੈਗਾ ਪੰਜ ਸੌ ਤੀਹ ਰੁਪਏ, ਜਿਹੜਾ ਇਹ ਉਹਨੂੰ ਗੱਲਾਂ 'ਚ ਲਲਚਾ ਕੇ ਚਾਰ ਸੌ ਤੇ ਆਏ, ਚਾਰ ਸੌ ਤੋਂ ਬਾਅਦ ਤਿੰਨ ਸੌ ਤੇ ਆਏ। ਉਸਨੇ ਕਿਹਾ ਕੋਈ ਨਹੀਂ ਜੀ, ਬੈਠੋ ਤੁਸੀਂ, ਕਿੰਨਾ ਕੁ ਮਾਲ ਹੈ। ਉਹਨੇ ਫਿਰ ਵਪਾਰ ਮੰਡਲ ਨੂੰ ਫੋਨ ਕੀਤਾ ਵੀ ਆ ਜਾਓ ਭਾਈ ਤੁਸੀਂ, ਵੀ ਬੰਦਾ ਇੱਕ ਗਲਤ ਘੀ ਵੇਚਣ ਆਇਆ ਉਰੇ ਸਾਡੇ ਲਵੇ। ਤੇ ਉਸ ਤੋਂ ਇਲਾਵਾ ਜਿਹਦੇ ਕੋਲ ਏਜੰਸੀ ਹੈ ਮੁੰਡੇ ਕੋਲੇ, ਉਹਨੂੰ ਵੀ ਬੁਲਾ ਲਿਆ ਜਦੇ nescle ਦੀ।
nescle ਦੀ।
ਉਹ ਕਹਿੰਦਾ ਵੀ ਇਹ ਡੁਪਲੀਕੇਟ ਹੈ ਮਾਲ, ਇਹ ਮਾਲ ਡੁਪਲੀਕੇਟ ਹੈ। ਨਾਲ ਦੀ ਨਾਲ ਅਸੀਂ ਉਹਨੂੰ ਸਾਂਭ ਲਿਆ ਦੋ ਬੰਦਿਆਂ ਨੂੰ ਟੈਂਪੂ ਦੇ ਵਿੱਚ ਸੱਤ ਡੱਬੇ ਦੇ ਘੀ ਦੇ।
ਕੀ ਕਹਿਣਾ ਚਾਹੁੰਦੇ ਹੋ ਜੋ ਇਸ ਤਰ੍ਹਾਂ?
ਅਸੀਂ ਇਹੀ ਕਹਿੰਦੇ ਵੀ ਇਹ ਜਿਹੜਾ ਗੰਦ ਲੋਕਾਂ ਨੂੰ, ਮਾਂ-ਬਾਪ ਨੂੰ, ਜਿਹਨੂੰ ਵੀ ਖਿਲਾਇਆ ਜਾਂਦਾ ਹੈ, ਬਹੁਤ ਮਾੜਾ ਹੈ। ਬੱਚਿਆਂ ਤੇ ਅਸਰ ਪੈਂਦਾ ਹੈ, ਬਿਮਾਰੀਆਂ ਵੱਧਦੀਆਂ ਨੇ, ਤੇ ਅਸੀਂ ਇਹਦੇ ਠੱਲ ਪਾਉਣ ਵਾਸਤੇ ਇਹ ਕੰਮ ਕੀਤਾ, ਨਹੀਂ ਤਾਂ ਸਾਨੂੰ ਕੋਈ ਲੋੜ ਹੀ ਨਹੀਂ ਹੈ।
ਹੋਰ ਦੁਕਾਨਦਾਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਇਸ ਬਾਬਤ?
ਅਸੀਂ ਸਾਰੇ ਦੁਕਾਨਦਾਰਾਂ ਨੂੰ ਮੈਸੇਜ ਦੇਤਾ ਨਾਭਾ ਵਪਾਰ ਮੰਡਲ ਕੰਨੀਓ ਵੀ ਇਹ ਜਿਹੜਾ ਜਿਹੜਾ ਸਮਾਨ ਵੇਚਣ ਆ ਰਿਹਾ ਬਾਹਰੋਂ ਅੰਦਰੋਂ ਕੋਈ, ਸਾਨੂੰ ਤੁਸੀਂ ਜਦੇ ਕਨਫਰਮ ਕਰੋ, ਅਸੀਂ ਨਾਲ ਦੀ ਨਾਲ ਉਹਦਾ ਕਾਰਵਾਈ ਕਰਵਾਵਾਂਗੇ ਜੇ ਗਲਤ ਵਿੱਚ।
ਜਿਵੇਂ ਜਿਵੇਂ ਹੁਣ ਜਿਵੇਂ ਨਕਲੀ ਵੇਚਣ ਆਏ ਨੇ, ਅਸਲ ਵਿਅਕਤੀਆਂ ਤੇ ਵੀ ਇਹਦਾ ਪਰ ਗਲਤ ਪ੍ਰਭਾਵ ਪੈਂਦਾ ਕੀ ਹਨਾ, ਪਤਾ ਨਹੀਂ ਅਗਰ ਉਹਨੂੰ ਵੀ ਸ਼ੱਕ।
ਆ ਬਿਲਕੁਲ ਪੈਂਦਾ ਜੀ, ਗਲਤ ਜਿਹੜਾ ਗਲਤ ਕੰਮ ਕਰੂਗਾ ਭੁਗਤੂਗਾ।
ਸਾਨੂੰ ਜੀ ਬਾਜ਼ਾਰ ਤੋਂ ਫੋਨ ਆਇਆ ਸੋਮਨਾਥ ਢੱਲ ਜੀ ਦਾ, ਜਿਹਨੇ ਕਿਹਾ ਕਿ ਇੱਥੇ ਨਕਲੀ ਘੀ ਵੇਚਦੇ ਫਿਰਦੇ ਨੇ, ਗੱਡੀ ਹੈ ਇਹਨਾਂ ਕੋਲ, ਦੋ ਬੰਦੇ ਨੇ।
ਅਸੀਂ ਮੌਕਾ ਤੇ ਗਏ, ਮੌਕੇ ਤੇ ਜਾ ਕੇ ਦੇਖਿਆ ਤਾਂ ਇਹ ਦੋਵੇਂ ਬੰਦੇ ਸਾਨੂੰ ਉੱਥੇ ਮੌਕੇ ਤੇ ਮਿਲੇ ਤੇ ਇਹਨਾਂ ਦੇ ਕੋਲੋਂ ਛੇ ਡੱਬੇ ਬਰਾਮਦ ਹੋਏ।
ਕਿਸ ਵਹੀਕਲ ਤੇ ਵੇਚਦੇ ਫਿਰਦੇ ਸੀ?
ਇਹ ਗੱਡੀ ਨੰਬਰ ਹੈ ਜੀ ਇਹਦਾ ਐਚ ਆਰ ਸਤਾਹਠ ਇਕਾਨਵੇਂ ਇਕੱਤੀ, ਪਿਕਅਪ ਗੱਡੀ ਤੇ ਵੇਚਦੇ ਫਿਰ ਰਹੇ ਸੀ ਤੇ ਇਹਨਾਂ ਦੀ ਮਦਦ ਨਾਲ ਅਸੀਂ ਇਹਨਾਂ ਨੂੰ ਕਾਬੂ ਕਰ ਲਿਆ। ਕਾਬੂ ਕਰਨ ਤੋਂ ਬਾਅਦ ਅਸੀਂ ਮੌਕੇ ਤੇ ਡੀ ਐਚ ਓ ਸਾਹਿਬ ਨੂੰ ਬੁਲਾਇਆ। ਡੀ ਐਚ ਓ ਸਾਹਿਬ ਨੇ ਸੈਂਪਲ ਭਰੇ ਤੇ ਉਸ ਤੋਂ ਬਾਅਦ ਇਹਦੇ 'ਤੇ ਅਸੀਂ ਇਹਨਾਂ ਨੂੰ ਥਾਣਾ ਬੰਦ ਕਰਾ ਦਿੱਤਾ।
ਕਿੰਨੇ ਟੋਟਲ ਕਿੰਨੇ ਬਾਕਸ ਜਿਹੜੇ ਇਹਨਾਂ ਤੋਂ ਬਰਾਮਦ ਹੋਏ?
ਇਹਨਾਂ ਤੋਂ ਅ, ਸੱਤ ਪੇਟੀਆਂ ਬਰਾਮਦ ਹੋਈਆਂ ਜੀ, ਜਿਨ੍ਹਾਂ ਦੇ ਇੱਕ ਡੱਬੇ ਦੇ ਵਿੱਚ ਸੋਲਾਂ ਲੀਟਰ Nestle ਐਵਰੀਡੇ ਸ਼ਾਹੀ ghee.
ਛਿਆਨਵੇਂ ਡੱਬੇ ਨੇ ਟੋਟਲ?
ਟੋਟਲ ਛਿਆਨਵੇਂ ਡੱਬੇ ਆ ਜੀ।
ਇਹ ਕਿੱਥੋਂ ਦੇ ਰਹਿਣ ਵਾਲੇ ਨੇ ਦੋ ਜਿਹੜੇ?
ਇਹ ਬੰਦੇ ਹੈਗੇ ਜੀ, ਇੱਕ ਤਾਂ ਲਾਲਿਆਂ ਵਾਲੀ ਦਾ, ਜਿਹਦਾ ਨਾਮ ਹੈਗਾ ਜੀ ਜਗਸੀਰ ਰਾਮ ਪੁੱਤਰ ਸਨ of ਫੌਜੀ ਰਾਮ, ਵਾਸੀ ਪਿੰਡ ਲਾਲਿਆਂ ਵਾਲੀ, ਥਾਣਾ ਝੁਨੀਰ, ਜ਼ਿਲ੍ਹਾ ਮਾਨਸਾ। ਇੱਕ ਸੋਮਾ ਰਾਮ ਸਨ of Ranjha Ram, ਵਾਸੀ ਭੰਮੇ ਖੁਰਦ, ਥਾਣਾ ਝੁਨੀਰ, ਜ਼ਿਲ੍ਹਾ ਮਾਨਸਾ।
ਕਿੰਨੇ ਟਾਈਮ ਤੋਂ ਕੰਮ ਕਰਦੇ ਆ ਰਹੇ ਨੇ ਇਸ?
ਇਹਦੇ ਬਾਰੇ ਹਜੇ ਤਫਤੀਸ਼ ਜਾਰੀ ਹੈ ਜੀ, ਅੱਗੇ ਜੋ ਤਫਤੀਸ਼ ਦੇ ਵਿੱਚ ਸਾਹਮਣੇ ਆਊਗਾ।
ਕਿਹੜੀ ਧਾਰਾ ਦੇ ਤਹਿਤ ਹੋਇਆ ਜੀ?
ਇਹ ਧਾਰਾ ਜੀ ਦੋ ਸੌ ਚੁਹੱਤਰ, ਤਿੰਨ ਸੌ ਅਠਾਰਾਂ ਬੀ ਐਨ ਐਸ ਦੇ ਤਹਿਤ ਪਰਚਾ ਦਰਜ ਕੀਤਾ।
ਜੇਕਰ ਤੁਸੀਂ ਵੀ ਦੇਸੀ ਘਿਓ ਖਾਂਦੇ ਹੋ ਤਾਂ ਸਾਵਧਾਨ ਹੋ ਜਾਓ। ਜੀ ਹਾਂ, ਬੜੇ ਸ਼ੌਂਕ ਦੇ ਨਾਲ ਜੇਕਰ ਤੁਸੀਂ ਆ ਦੇਸੀ ਘਿਓ ਖਾ ਰਹੇ ਹੋ ਤਾਂ ਤੁਹਾਡੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਜੀ ਹਾਂ, ਇਹ ਖਬਰ ਜੋ ਹੈ ਤੁਹਾਡੀ ਸਿਹਤ ਦੇ ਨਾਲ ਜੁੜੀ ਹੋਈ ਹੈ। ਦਰਅਸਲ ਤੁਹਾਡੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਇੱਕ ਨਾਮੀ ਕੰਪਨੀ ਦੇ ਨਾਂ ਤੇ ਡੱਬੇ ਜਿਹੜੇ ਬਣਾਏ ਜਾ ਰਹੇ, ਜਿਸ ਦੇ ਵਿੱਚ ਦੇਸੀ ਘਿਓ ਭਰ ਕੇ ਬਾਜ਼ਾਰਾਂ ਦੇ ਵਿੱਚ ਵੇਚਿਆ ਜਾ ਰਿਹਾ ਹੈ, ਜੋ ਕਿ ਲੋਕੀ ਖਰੀਦ ਵੀ ਰਹੇ ਨੇ ਤੇ ਜਿਸ ਦੇ ਨਾਲ ਉਹਨਾਂ ਦੀ ਸਿਹਤ ਤੇ ਅਸਰ ਪੈ ਰਿਹਾ। ਜੀ ਹਾਂ, ਤਸਵੀਰਾਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਮੁੰਡੇ ਜਿਹੜੇ ਨੇ ਉਹ ਮੂੰਹ ਲੁਕੋਏ ਖੜੇ ਹੋਏ ਨੇ। ਇਹ ਨੌਜਵਾਨ ਨੇ ਜਿਹੜੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰ ਰਹੇ ਸੀ, ਉਹਨਾਂ ਨੂੰ ਬਿਮਾਰੀਆਂ ਦੇ ਵੱਲ ਧਕੇਲ ਰਹੇ ਸੀ। ਇਹ ਦੱਸਿਆ ਗਿਆ ਹੈ ਕਿ ਨੌਜਵਾਨ ਮਲਟੀਨੈਸ਼ਨਲ ਕੰਪਨੀ nescle ਦੇ ਨਕਲੀ ਘਿਓ ਸਸਤੇ ਰੇਟ ਤੇ ਵੇਚ ਕੇ ਮੁਨਾਫਾ ਕਮਾਉਂਦੇ ਨੇ। ਜੀ ਹਾਂ, nescle ਨਾਮੀ ਕੰਪਨੀ ਦਾ ਡੱਬਾ ਬਣਾ ਕੇ ਉਹਦੇ ਵਿੱਚ ਦੇਸੀ ਘਿਓ ਭਰ ਕੇ ਲੋਕਾਂ ਨੂੰ ਵੇਚ ਰਹੇ ਸੀ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਵੱਲੋਂ ਪਤਾ ਨਹੀਂ ਕਿੰਨੇ ਨਕਲੀ ਘਿਓ ਵੇਚ ਕੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰ ਚੁੱਕੇ ਨੇ। ਵੇਖ ਸਕਦੇ ਹੋ nescle ਇੱਕ ਵੱਡੀ ਕੰਪਨੀ, ਉਸਦਾ ਨਕਲੀ ਘਿਓ ਵੇਚ ਕੇ ਕਿਸ ਤਰੀਕੇ ਦੇ ਨਾਲ ਲੋਕਾਂ ਦੀ ਸਿਹਤ ਪੱਖੋਂ ਤੇ ਪੈਸੇ ਪੱਖੋਂ ਨੁਕਸਾਨ ਪਹੁੰਚਾ ਰਹੇ ਨੇ। ਦੱਸ ਦਈਏ ਕਿ ਨਕਲੀ ਦੇਸੀ ਘਿਓ ਵੇਚ ਕੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਚੁੱਕੇ ਨੇ। ਇਹਨਾਂ ਦੋਵਾਂ ਨੌਜਵਾਨਾਂ ਨੇ ਕਿਸ ਤਰੀਕੇ ਦੇ ਨਾਲ ਇਹ ਬੇਹੱਦ ਵੱਡਾ ਧੰਦਾ ਖੋਲ ਰੱਖਿਆ ਸੀ। ਨਕਲੀ ਦੇਸੀ ਘਿਓ ਬਠਿੰਡਾ ਦੇ ਕਿਸੇ ਵੱਡੀ ਫੈਕਟਰੀ ਚੋਂ ਲਿਆ ਕੇ ਵੱਖ-ਵੱਖ ਥਾਵਾਂ ਤੇ ਵੇਚਦੇ ਸੀ। ਦੱਸ ਦਈਏ ਕਿ ਨੌਜਵਾਨਾਂ ਦੀ ਪਹਿਚਾਣ ਜਗਸੀਰ ਰਾਮ ਅਤੇ ਉਮਾ ਰਾਮ ਵਜੋਂ ਹੋਈ ਹੈ ਤੇ ਇਹ ਦੋਵੇਂ ਜ਼ਿਲ੍ਹਾ ਮਾਨਸਾ ਦੇ ਰਹਿਣ ਵਾਲੇ ਨੇ। ਇਹਨਾਂ ਦੋਨਾਂ ਨੌਜਵਾਨਾਂ ਦੇ ਵੱਲੋਂ ਨਾਭਾ ਦੇ ਬਾਜ਼ਾਰ 'ਚ ਦੁਕਾਨਦਾਰ ਨੂੰ ਸਸਤੇ ਰੇਟ ਤੇ ਵੇਚਣ ਸਮੇਂ ਦੁਕਾਨਦਾਰਾਂ ਨੇ ਨਕਲੀ ਘਿਓ ਬਣਾਉਣ ਵਾਲੇ ਨੂੰ ਧਰ ਦਬੋਚਿਆ ਤੇ ਤੁਰੰਤ ਨਾਭਾ ਵਪਾਰ ਮੰਡਲ ਨੂੰ ਬੁਲਾਇਆ ਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ। ਫਿਰ ਜਾ ਕੇ ਇਹ ਪਰਦਾ ਫਾਸ਼ ਹੋਇਆ। ਨਕਲੀ ਘਿਓ ਬਣਾਉਣ ਵਾਲੇ ਦੋ ਨੌਜਵਾਨਾਂ ਨੂੰ ਪੁਲਿਸ ਨੇ ਫਿਲਹਾਲ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਦੇ ਉੱਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਇੱਕ ਗੱਲ ਹੋ ਰਿਹਾ ਕਿ ਅ, ਜੋ ਇਹ ਡੱਬੇ ਲੈ ਕੇ ਆ ਰਹੇ ਨੇ ਤਾਂ ਇਹ ਕਿੱਥੋਂ ਦੇ ਇਹਨਾਂ ਦੇ ਕੋਲ ਆ ਰਹੇ ਨੇ, ਜਿਹੜੇ ਕਿ ਲੋਕ ਘਿਓ ਇਸ ਨਾਮੀ ਕੰਪਨੀ ਦੇ, nescle ਦਾ ਨਾਮੀ ਕੰਪਨੀ ਹੈ ਜਿਸ ਦਾ ਨਾਮ ਇਸਤੇਮਾਲ ਕਰਕੇ ਉਹ ਘਿਓ ਵੇਚ ਰਹੇ ਨੇ, ਤਾਂ ਇਹ ਘਿਓ ਦੇ ਡੱਬੇ ਕਿੱਥੋਂ ਆ ਰਹੇ ਨੇ? ਤਾਂ ਕੰਪਨੀ ਨੂੰ ਵੀ ਧਿਆਨ ਦੇਣ ਦੀ ਲੋੜ ਹੈ ਕਿ ਇਹ ਕੰਪ- ਅ, ਜਿਹੜੇ ਡੱਬੇ ਅ, ਬਾਹਰ ਸੁੱਟੇ ਜਾ ਰਹੇ ਨੇ ਤਾਂ ਉਸ ਨੂੰ ਡਿਸਪੋਜ਼ ਕੀਤਾ ਜਾਵੇ, ਉਸ ਦਾ ਯੂਜ਼ ਨਾ ਕੀਤਾ ਜਾਵੇ, ਤਾਂ ਤਾਂ ਕਿ ਇਹ ਇੱਦਾਂ ਦੇ ਨੌਜਵਾਨ ਜਿਹੜੇ ਨੇ ਉਹ ਇਹਨਾਂ ਦੇ ਗਲਤ ਇਸਤੇਮਾਲ ਨਾ ਕਰ ਸਕਣ ਤੇ ਅ, ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਨਾ ਕਰ ਸਕਣ।
ਇਹ ਬਠਿੰਡੇ ਤੋਂ ਜੀ।
ਫੈਕਟਰੀ 'ਚ?
ਫੈਕਟਰੀ ਬਠਿੰਡੇ ਚਾਰ ਸੌ ਕਿੱਲੇ ਜੀ ਫੈਕਟਰੀ, ਉੱਥੋਂ ਜੀ ਇੱਕ ਬੰਦਾ ਦੇ ਕੇ ਗਿਆ ਜੀ ਆਪਾਂ ਨੂੰ ਅਤੇ ਆਪਾਂ ਅੱਗੇ।
ਕਿੰਨੇ ਟਾਈਮ ਤੋਂ ਕਰ ਰਹੇ ਹੋ ਕੰਮ?
ਇਹ ਤਾਂ ਜੀ ਇੱਕ ਦੋ ਗੇੜੇ ਕੀਤਾ ਜੀ ਪਹਿਲਾਂ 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 ਕੀਤਾ ਹੀ ਨਹੀਂ ਜੀ ਪਹਿਲਾਂ।
ਪਹਿਲਾਂ
ਤੁਹਾਨੂੰ ਪਤਾ ਨਹੀਂ ਸੀ ਵੀ ਇਹ ਨਕਲੀ ਆ? ਤੁਹਾਨੂੰ ਤਾਂ ਪਤਾ ਹੀ ਸੀ।
ਨਹੀਂ।
ਨਕਲੀ ਦਾ ਪਤਾ ਨਹੀਂ ਵੀ ਨਕਲੀ ਆ ਇਹ ਘਿਓ ਵੇਚ ਰਹੇ।
ਗਲਤੀ ਹੋ
ਗਲਤੀ ਹੋ ਗਈ ਸਰ।
ਕਿੰਨੇ ਦਾ ਵੇਚਦੇ ਨੇ ਇੱਕ ਡੱਬਾ?
ਉਹ ਤਿੰਨ ਸੌ ਵੀਹ ਦਾ, ਤਿੰਨ ਸੌ ਤੀਹ ਦਾ ਇਹ।
ਕਿੰਨੇ ਡੱਬੇ ਵੇਚ ਚੁੱਕੇ ਹੁਣ ਤੱਕ?
ਹੁਣ ਤੱਕ ਜੀ
ਪਹਿਲੇ ਗੇੜੇ ਪੰਜ ਵੇਚੇ ਆ ਜੀ ਅਸੀਂ, ਉਹਦੇ ਬਾਅਦ ਸੱਤ ਤੇ ਉਹਦੇ ਬਾਅਦ ਆਹ
ਪੰਜ ਪੰਜ ਵਿੱਚ ਸੱਤ ਜੀ।
ਅੱਛਾ, ਕਿੰਨੇ ਕਿੰਨੇ ਡੱਬੇ ਵੇਚੇ ਹੁਣ?
ਪਹਿਲਾਂ ਪੰਜ ਪੇਟੀਆਂ ਲਿਆਂਦੀਆਂ ਸੀਗੀਆਂ ਜੀ, ਉਸ ਤੋਂ ਬਾਅਦ ਸੱਤ ਲੈ ਆਏ ਸੀਗੇ, ਜਿਵੇਂ ਨਫਾ ਜੁੜਿਆ, ਤੇ ਉਹ ਤੋਂ ਬਾਅਦ ਇਹ ਦਸ ਲਿਆਏ ਆ ਜੀ। ਇਹ ਦਸ ਚੋਂ ਮੰਨ ਲਾ ਤਿੰਨ ਹੀ ਵੇਚੀਆਂ ਜੀ।
ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਗਲਤੀ ਹੋ ਗਈ ਸਰ।
ਤੇ ਪਛਤਾਵਾ ਮੰਨਦੇ ਹੋ ਵੀ ਹੁਣ?
ਪੂਰਾ ਜੀ, nescle ਦਾ ਘਿਓ ਨਹੀਂ ਖਾਂਦੇ ਜੀ ਅੱਜ ਤੋਂ ਬਾਅਦ।
ਨਹੀਂ ਤਾਂ ਤੁਸੀਂ ਤਾਂ ਆਪ ਵੇਚ ਰਹੇ ਹੋ, nescle ਦਾ ਓਰੀਜਨਲ ਘਿਓ ਕਿੰਨੇ ਦਾ ਪਤਾ ਤੁਹਾਨੂੰ?
ਮੰਨ ਲਾ ਛੇ ਸੌ ਸਤਾਰਾਂ ਅਠਾਰਾਂ ਰੁਪਏ ਰੇਟ ਹੈ ਜੀ।
ਛੇ ਸੌ ਦਾ, ਤੁਸੀਂ ਤਿੰਨ ਸੌ ਵੀਹ ਦਾ ਵੇਚਦੇ ਹੋ। ਕਿੰਨੇ ਦਾ ਵੇਚ ਰਹੇ ਹੋ?
ਆਹੀ ਮੰਨ ਲਾ ਚਾਲੀ ਪੰਜਾਹ ਰੁਪਏ ਮਾਰਜਨ, ਸੱਤਰ ਰੁਪਏ, ਅੱਸੀ ਰੁਪਏ ਤੱਕ ਮਾਰਜਨ ਕੱਢ ਲੈਂਦੇ।
ਕਿੰਨੇ ਦਾ ਵੇਚ ਰਹੇ ਹੋ ਤਿੰਨ ਸੌ ਤੋਂ?
ਮੰਨ ਲਾ ਤਿੰਨ ਸੌ ਦੇ ਵਿੱਚ ਵਿੱਚ ਘਰਾਂ ਦੇ।
ਤੇ ਗੱਡੀ ਕਿਹਦੀ ਹੈ ਜਿਹੜੀ ਲੈ ਕੇ ਆਏ?
ਮੇਰੀ ਆਪਦੀ ਹੈ।
ਕਿੰਨੇ ਗੇੜੇ ਲਾਏ ਹੁਣ ਤੱਕ ਨਾਭੇ?
ਇਹ ਤੀਜਾ ਗੇੜਾ ਸੀਗਾ ਜੀ ਇਹ।
ਪੰਜਾਬ, ਸਾਰੇ ਪੰਜਾਬ 'ਚ ਕਰਦੇ ਹੋ?
ਨਹੀਂ ਨਹੀਂ ਜੀ, ਇੰਨਾ ਕਿੱਥੇ।
ਹੂੰ।
ਮੰਨ ਲਓ ਪੰਜ ਪੇਟੀਆਂ ਤਾਂ ਸ਼ਾਮ ਨੂੰ ਉਤਾਰ ਕੇ ਲਾ ਮੁੜ ਗਏ ਸੀਗੇ ਜੀ। ਦੂਜੀਆਂ ਵੀ ਮੰਨ ਲਾ ਐਂ ਲਾ ਕੇ ਮੁੜ ਗਏ ਸੀ। ਆਹ ਤੀਜੀ ਉਰੇ ਇੰਨੀ ਦੂਰ ਆਏ ਅਸੀਂ ਅਸੀਂ ਨਾ ਕੁੱਲੂ ਜਾਣਾ ਸੀਗਾ ਜੀ ਹੁਣ, ਵੀ ਇੱਧਰ ਲਾਉਂਦੇ ਜਾਵਾਂਗੇ। ਤਾਂ ਸਾਡੀ ਗੱਡੀ ਸੇਪਾਂ 'ਤੇ, ਅਸੀਂ ਹੁਣ ਸੀਜ਼ਨ ਚੱਲ ਪਿਆ ਜੀ ਸਾਡਾ ਜੀ, ਤਾਂ ਕਰਕੇ ਅਸੀਂ ਲੰਘਦੇ ਜਾਂਦੇ ਜੀ ਹੁਣ।
ਇਹ ਤਾਂ ਦੁਕਾਨਦਾਰ ਕੋਲ ਵੇਚਣ ਵਾਸਤੇ ਆਏ ਤੇ ਇਹ ਕਹਿੰਦੇ ਅਸੀਂ ਬਠਿੰਡੇ ਤੋਂ ਆਏ ਹਾਂ ਵੇਚਣ ਵਾਸਤੇ, ਤੇ ਇਹਦਾ nescle ਦਾ ਰੇਟ ਹੈਗਾ ਪੰਜ ਸੌ ਤੀਹ ਰੁਪਏ, ਜਿਹੜਾ ਇਹ ਉਹਨੂੰ ਗੱਲਾਂ 'ਚ ਲਲਚਾ ਕੇ ਚਾਰ ਸੌ ਤੇ ਆਏ, ਚਾਰ ਸੌ ਤੋਂ ਬਾਅਦ ਤਿੰਨ ਸੌ ਤੇ ਆਏ। ਉਸਨੇ ਕਿਹਾ ਕੋਈ ਨਹੀਂ ਜੀ, ਬੈਠੋ ਤੁਸੀਂ, ਕਿੰਨਾ ਕੁ ਮਾਲ ਹੈ। ਉਹਨੇ ਫਿਰ ਵਪਾਰ ਮੰਡਲ ਨੂੰ ਫੋਨ ਕੀਤਾ ਵੀ ਆ ਜਾਓ ਭਾਈ ਤੁਸੀਂ, ਵੀ ਬੰਦਾ ਇੱਕ ਗਲਤ ਘੀ ਵੇਚਣ ਆਇਆ ਉਰੇ ਸਾਡੇ ਲਵੇ। ਤੇ ਉਸ ਤੋਂ ਇਲਾਵਾ ਜਿਹਦੇ ਕੋਲ ਏਜੰਸੀ ਹੈ ਮੁੰਡੇ ਕੋਲੇ, ਉਹਨੂੰ ਵੀ ਬੁਲਾ ਲਿਆ ਜਦੇ nescle ਦੀ।
nescle ਦੀ।
ਉਹ ਕਹਿੰਦਾ ਵੀ ਇਹ ਡੁਪਲੀਕੇਟ ਹੈ ਮਾਲ, ਇਹ ਮਾਲ ਡੁਪਲੀਕੇਟ ਹੈ। ਨਾਲ ਦੀ ਨਾਲ ਅਸੀਂ ਉਹਨੂੰ ਸਾਂਭ ਲਿਆ ਦੋ ਬੰਦਿਆਂ ਨੂੰ ਟੈਂਪੂ ਦੇ ਵਿੱਚ ਸੱਤ ਡੱਬੇ ਦੇ ਘੀ ਦੇ।
ਕੀ ਕਹਿਣਾ ਚਾਹੁੰਦੇ ਹੋ ਜੋ ਇਸ ਤਰ੍ਹਾਂ?
ਅਸੀਂ ਇਹੀ ਕਹਿੰਦੇ ਵੀ ਇਹ ਜਿਹੜਾ ਗੰਦ ਲੋਕਾਂ ਨੂੰ, ਮਾਂ-ਬਾਪ ਨੂੰ, ਜਿਹਨੂੰ ਵੀ ਖਿਲਾਇਆ ਜਾਂਦਾ ਹੈ, ਬਹੁਤ ਮਾੜਾ ਹੈ। ਬੱਚਿਆਂ ਤੇ ਅਸਰ ਪੈਂਦਾ ਹੈ, ਬਿਮਾਰੀਆਂ ਵੱਧਦੀਆਂ ਨੇ। ਤੇ ਅਸੀਂ ਇਹਦੇ ਠੱਲ ਪਾਉਣ ਵਾਸਤੇ ਇਹ ਕੰਮ ਕੀਤਾ, ਨਹੀਂ ਤਾਂ ਸਾਨੂੰ ਕੋਈ ਲੋੜ ਹੀ ਨਹੀਂ ਹੈ।
ਹੋਰ ਦੁਕਾਨਦਾਰਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਇਸ ਬਾਬਤ?
ਅਸੀਂ ਸਾਰੇ ਦੁਕਾਨਦਾਰਾਂ ਨੂੰ ਮੈਸੇਜ ਦੇਤਾ ਨਾਭਾ ਵਪਾਰ ਮੰਡਲ ਕੰਨੀਓ ਵੀ ਇਹ ਜਿਹੜਾ ਜਿਹੜਾ ਸਮਾਨ ਵੇਚਣ ਆ ਰਿਹਾ ਬਾਹਰੋਂ ਅੰਦਰੋਂ ਕੋਈ, ਸਾਨੂੰ ਤੁਸੀਂ ਜਦੇ ਕਨਫਰਮ ਕਰੋ, ਅਸੀਂ ਨਾਲ ਦੀ ਨਾਲ ਉਹਦਾ ਕਾਰਵਾਈ ਕਰਵਾਵਾਂਗੇ ਜੇ ਗਲਤ ਵਿੱਚ।
ਜਿਵੇਂ ਹੁਣ ਜਿਵੇਂ ਨਕਲੀ ਵੇਚਣ ਆਏ ਨੇ, ਅਸਲ ਵਿਅਕਤੀਆਂ ਤੇ ਵੀ ਇਹਦਾ ਪਰ ਗਲਤ ਪ੍ਰਭਾਵ ਪੈਂਦਾ ਕਿ ਹਨਾ, ਪਤਾ ਨਹੀਂ ਅਗਰ ਉਹਨੂੰ ਵੀ ਸ਼ੱਕ।
ਆ ਬਿਲਕੁਲ ਪੈਂਦਾ ਜੀ, ਗਲਤ ਜਿਹੜਾ ਗਲਤ ਕੰਮ ਕਰੂਗਾ ਭੁਗਤੂਗਾ।
ਸਾਨੂੰ ਜੀ ਬਾਜ਼ਾਰ ਚੋਂ ਫੋਨ ਆਇਆ ਸੋਮਨਾਥ ਢੱਲ ਜੀ ਦਾ, ਜਿਹਨੇ ਕਿਹਾ ਕਿ ਇੱਥੇ ਨਕਲੀ ਘੀ ਵੇਚਦੇ ਫਿਰਦੇ ਨੇ, ਗੱਡੀ ਹੈ ਇਹਨਾਂ ਕੋਲ, ਦੋ ਬੰਦੇ ਨੇ। ਅਸੀਂ ਮੌਕੇ 'ਤੇ ਗਏ, ਮੌਕੇ 'ਤੇ ਜਾ ਕੇ ਦੇਖਿਆ ਤਾਂ ਇਹ ਦੋਵੇਂ ਬੰਦੇ ਸਾਨੂੰ ਉੱਥੇ ਮੌਕੇ 'ਤੇ ਮਿਲੇ ਅਤੇ ਇਹਨਾਂ ਦੇ ਕੋਲੋਂ ਛੇ ਡੱਬੇ ਬਰਾਮਦ ਹੋਏ।
ਕਿਸ ਵਹੀਕਲ ਤੇ ਵੇਚਦੇ ਫਿਰਦੇ ਸੀ?
ਇਹ ਗੱਡੀ ਨੰਬਰ ਹੈ ਜੀ ਇਹਦਾ ਐਚ ਆਰ ਸਤਾਹਠ ਇਕਾਨਵੇਂ ਇਕੱਤੀ, ਪਿਕਅਪ ਗੱਡੀ 'ਤੇ ਵੇਚਦੇ ਫਿਰ ਰਹੇ ਸੀ ਅਤੇ ਇਹਨਾਂ ਦੀ ਮਦਦ ਨਾਲ ਅਸੀਂ ਇਹਨਾਂ ਨੂੰ ਕਾਬੂ ਕਰ ਲਿਆ। ਕਾਬੂ ਕਰਨ ਤੋਂ ਬਾਅਦ ਅਸੀਂ ਮੌਕੇ 'ਤੇ ਡੀ ਐਚ ਓ ਸਾਹਿਬ ਨੂੰ ਬੁਲਾਇਆ। ਡੀ ਐਚ ਓ ਸਾਹਿਬ ਨੇ ਸੈਂਪਲ ਭਰੇ ਅਤੇ ਉਸ ਤੋਂ ਬਾਅਦ ਇਹਦੇ 'ਤੇ ਅਸੀਂ ਇਹਨਾਂ ਨੂੰ ਥਾਣਾ ਬੰਦ ਕਰਾ ਦਿੱਤਾ।
ਕਿੰਨੇ ਟੋਟਲ ਕਿੰਨੇ ਬਾਕਸ ਜਿਹੜੇ ਇਹਨਾਂ ਤੋਂ ਬਰਾਮਦ ਹੋਏ?
ਇਹਨਾਂ ਤੋਂ ਸੱਤ ਪੇਟੀਆਂ ਬਰਾਮਦ ਹੋਈਆਂ ਜੀ, ਜਿਨ੍ਹਾਂ ਦੇ ਇੱਕ ਡੱਬੇ ਦੇ ਵਿੱਚ ਸੋਲਾਂ ਲੀਟਰ nescle ਐਵਰੀਡੇ ਸ਼ਾਹੀ ghee,
ਛਿਆਨਵੇਂ ਡੱਬੇ ਨੇ ਟੋਟਲ।
ਟੋਟਲ ਛਿਆਨਵੇਂ ਡੱਬੇ ਆ ਜੀ।
ਇਹ ਕਿੱਥੋਂ ਦੇ ਰਹਿਣ ਵਾਲੇ ਨੇ ਦੋ ਜਿਹੜੇ?
ਇਹ ਬੰਦੇ ਹੈਗੇ ਜੀ, ਇੱਕ ਤਾਂ ਲਾਲਿਆਂ ਵਾਲੀ ਦਾ, ਜਿਹਦਾ ਨਾਮ ਹੈਗਾ ਜੀ ਜਗਸੀਰ ਰਾਮ ਪੁੱਤਰ ਸਨ of ਫੌਜੀ ਰਾਮ, ਵਾਸੀ ਪਿੰਡ ਲਾਲਿਆਂ ਵਾਲੀ, ਥਾਣਾ ਝੁਨੀਰ, ਜ਼ਿਲ੍ਹਾ ਮਾਨਸਾ। ਇੱਕ ਸੋਮਾ ਰਾਮ ਸਨ of Ranjha Ram, ਵਾਸੀ ਭੰਮੇ ਖੁਰਦ, ਥਾਣਾ ਝੁਨੀਰ, ਜ਼ਿਲ੍ਹਾ ਮਾਨਸਾ।
ਕਿੰਨੇ ਟਾਈਮ ਤੋਂ ਕੰਮ ਕਰਦੇ ਆ ਰਹੇ ਨੇ ਇਸ ਤਰ੍ਹਾਂ?
ਇਹਦੇ ਬਾਰੇ ਹਜੇ ਤਫਤੀਸ਼ ਜਾਰੀ ਹੈ ਜੀ, ਅੱਗੇ ਜੋ ਤਫਤੀਸ਼ ਦੇ ਵਿੱਚ ਸਾਹਮਣੇ ਆਊਗਾ।
ਕਿਹੜੀ ਧਾਰਾ ਦੇ ਤਹਿਤ ਹੋਇਆ ਜੀ?
ਇਹ ਧਾਰਾ ਜੀ ਦੋ ਸੌ ਚੁਹੱਤਰ, ਤਿੰਨ ਸੌ ਅਠਾਰਾਂ ਬੀ ਐਨ ਐਸ ਦੇ ਤਹਿਤ ਪਰਚਾ ਦਰਜ ਕੀਤਾ।